ਅੰਮ੍ਰਿਤਸਰ ਤਰਨਤਾਰਨ ਰੋਡ ਤੇ ਬੀਤੀ ਸ਼ਾਮ ਜੰਮ ਕੇ ਭਾਰੀ ਹੰਗਾਮਾ ਹੋ ਗਿਆ। ਦਰਅਸਲ ਇਸ ਰੋਡ ਤੇ ਲੋਕਾਂ ਨੇ ਬੇਅਦਬੀ ਨੂੰ ਲੈ ਕੇ ਸੜਕ ਜਾਮ ਕਰ ਦਿੱਤੀ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ ਕਿ ਇੱਕ ਨੌਜਵਾਨ ਵੱਲੋਂ ਆਯੋਦਿਆ ਮੰਦਿਰ ਦੇ ਨਾਲ ਸੰਬੰਧਿਤ ਸ਼੍ਰੀ ਰਾਮ ਜੀ ਦਾ ਪੋਸਟਰ ਉਤਾਰਿਆ ਗਿਆ, ਜਿਸ ਮੌਕੇ ਇਹ ਪੋਸਟਰ ਪਾੜਿਆ ਵੀ ਗਿਆ। ਇਸ ਦੌਰਾਨ ਉਸ ਸ਼ਖਸ ਦੀ ਵੀਡੀਓ ਵੀ ਬਣਾਈ ਗਈ ਅਤੇ ਕਿਹਾ ਜਾ ਰਿਹਾ ਸੀ ਕਿ ਉਹ ਉੱਥੇ ਪੋਸਟਰ ਨੂੰ ਉਤਾਰ ਕੇ ਕਿਸੇ ਪੋਲੀਟੀਕਲ ਬੰਦੇ ਦਾ ਪੋਸਟਰ ਲਗਾਉਣਾ ਚਾਹੁੰਦਾ ਸੀ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਇਲਾਕਾ ਨਿਵਾਸੀਆਂ ਨੇ ਸੜਕ ਤੇ ਜਾਮ ਲਗਾ ਦਿੱਤਾ ਅਤੇ ਕਿਹਾ ਕਿ ਉਸ ਨੌਜਵਾਨ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਧਰਨਾਕਾਰੀਆਂ ਨੇ ਆਖਿਆ ਕਿ ਜਿਸ ਨੇ ਸ਼੍ਰੀ ਰਾਮ ਜੀ ਦਾ ਪੋਸਟਰ ਉਤਾਰਿਆ ਸੀ ਉਸ ਦੇ ਸੰਬੰਧ ਸਿਆਸੀ ਪਾਰਟੀ ਦੇ ਨਾਲ ਵੀ ਨੇ। ਦੂਜੇ ਪਾਸੇ ਮੌਕੇ ਤੇ ਪੁੱਜੀ ਪੁਲਿਸ ਨੇ ਕਿਹਾ ਕਿ ਅਸੀਂ ਲੋਕਾਂ ਨੂੰ ਆਸ਼ਵਾਸਨ ਦਿੱਤਾ ਹੈ ਤੇ ਕਿਹਾ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ। ਲੋਕਾਂ ਨੇ ਪੁਲਿਸ ਦੇ ਭਰੋਸੇ ਤੇ ਸੜਕ ਤੋਂ ਧਰਨਾ ਚੁੱਕਿਆ ਤੇ ਮਾਹੌਲ ਸ਼ਾਂਤ ਹੋਇਆ।
ਇਸ ਤਰ੍ਹਾਂ ਜੀ ਅੱਜ ਪਤਾ ਲੱਗਾ ਸੀ ਅਹ ਆਪਣਾ ਤਰਨ ਤਾਰਨ ਰੋਡ ਦੇ ਉੱਤੇ ਤੇ ਇੱਕ ਹੋਟਲ ਦੇ ਸਾਹਮਣੇ ਜਿਹੜਾ ਰਸਤਾ ਦਾਣਾ ਮੰਡੀ ਨੂੰ ਜਾਂਦਾ, ਉੱਥੇ ਇੱਕ ਹੋਰਡਿੰਗ ਲੱਗਾ ਸੀ। ਸਾਡੇ ਰਾਮ ਮੰਦਿਰ ਜਿਹੜੇ ਰਾਮ ਲੱਲਾ ਜੀ ਵਿਰਾਜੇ ਨੇ, ਉਹਦੀ ਵਧਾਈ ਦੇਣ ਦਾ ਇੱਕ ਹੋਰਡਿੰਗ ਲੱਗਾ ਸੀ ਤੇ ਇਹ aam aadmi party ਦੇ ਦੀਪਕ ਨਾਮ ਦਾ ਲੜਕਾ ਜਿਹੜਾ ਕਿ ਆਪਣਾ ਹੋਰਡਿੰਗ ਲਾ ਰਿਹਾ ਸੀ, ਮਹਾਰਾਜ ਗੁਰੂ ਮਹਾਰਾਜ ਦਾ ਜੋ ਜਨਮ ਦਿਨ ਆ ਰਿਹਾ ਸਾਡੇ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਦਾ, ਉਹਦਾ ਹੋਰਡਿੰਗ ਲਾਇਆ ਸੀ। ਉਹਦਾ ਹੋਰਡਿੰਗ ਲੱਗ ਚੁੱਕਾ ਸੀ, ਪਰ ਉਹਨੇ ਇੱਕ ਨਾਲ ਹੋਰਡਿੰਗ ਲੱਗਾ ਸ਼੍ਰੀ ਰਾਮ ਮਹਾਰਾਜ ਦਾ, ਉਹਨੂੰ ਫਾੜ ਦਿੱਤਾ, ਜਿਹਦੇ ਨਾਲ ਸਾਡੇ ਆਏ ਸਾਰੇ ਵੀਰ ਭਰਾਵਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ, ਜਿਹਦੀ ਇੱਕ ਛੋਟੀ ਜਿਹੀ ਕਲਿੱਪ ਜਿਹੜੀ ਬਣ ਚੁੱਕੀ ਆ, ਉਹ ਅਸੀਂ ਸਾਡੇ ਮੈਡਮ ਡੀਐਸਪੀ ਇੱਥੇ ਪਹੁੰਚੇ ਸੀ, ਆਪਾਂ ਉਹਨਾਂ ਨੂੰ ਦੇ ਦਿੱਤੀ ਆ ਤੇ ਉਹ ਕਹਿੰਦੇ ਸੀ ਸਵੇਰੇ ਵੈਰੀਫਾਈ ਕਰਕੇ ਸਵੇਰੇ ਗਿਆਰਾਂ ਵਜੇ ਮੇਰੇ ਕੋਲ ਆਓ। ਤੇ ਸਾਡਾ ਸਿਰਫ ਇੱਕੋ ਹੀ ਮੰਗ ਆ ਕਿ ਇਹ ਜਿਹੜੇ ਬੰਦੇ ਨੇ ਇਹ ਕੰਮ ਕੀਤਾ, ਇਹਦੇ ਤੇ ਦੋ ਸੌ ਪਚਾਨਵੇਂ ਇਹਦਾ ਪਰਚਾ ਦਿੱਤਾ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਕੋਈ ਵੀ ਐਸੀ ਹਰਕਤ ਨਾ ਕਰੇ, ਕਿਉਂਕਿ ਇਹ ਕੋਈ ਹਿੰਦੂ, ਸਿੱਖ, ਮੁਸਲਿਮ ਜਾਂ ਈਸਾਈ ਦਾ ਮੁੱਦਾ ਨਹੀਂ ਆ, ਇਹ ਲੋਕਾਂ ਦੀ ਭਾਵਨਾਵਾਂ ਦਾ ਮੁੱਦਾ ਤੇ ਇਹਨੂੰ ਭਾਵਨਾ ਨਾ ਭੜਕਾਇਆ ਜਾਵੇ। ਤੇ ਸਾਨੂੰ ਪ੍ਰਸ਼ਾਸਨ ਨੇ ਵੀ ਆਸ਼ਵਾਸਨ ਦਿੱਤਾ ਕਿ ਇਹਦੀ ਜਿਹੜੀ ਵੀ ਕਾਰਵਾਈ ਹੈ, ਬਣਦੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਆਪਾਂ ਇਹਦੇ ਤੇ ਕਰਾਂਗੇ।
ਅੱਜ ਸਾਢੇ ਕੁ ਪੰਜ ਵਜੇ, ਪੌਣੇ ਛੇ ਵਜੇ ਮੈਨੂੰ ਇੱਕ ਇਨਫੋਰਮੇਸ਼ਨ ਆਉਂਦੀ ਹੈ ਕਿ ਸ਼ਰਮਾ ਕਲੋਨੀ ਦੇ ਸਾਹਮਣੇ ਇੱਕ ਜਿਹੜੇ ਰਾਜਕੁਮਾਰ ਜੀ ਵੱਲੋਂ ਪੋਸਟਰ ਲੱਗੇ ਹੋਏ ਸੀਗੇ ਤੇ ਉਹ ਪੋਸਟਰ ਜਿਹੜਾ ਵਾ ਫਾੜ ਦਿੱਤਾ ਗਿਆ ਵਾ, ਤੇ ਉਹਨਾਂ ਦੀ ਬਕਾਇਦਾ ਇਹਨਾਂ ਦੀ ਵੀਡੀਓ ਇਹਨਾਂ ਨੇ ਮੇਰੇ ਅਗਾੜੀ ਪੇਸ਼ ਕੀਤੀ ਹੈ ਤੇ ਅਸੀਂ ਇਹਨਾਂ ਦਾ ਜਿਹੜੇ ਵੀ ਐਪਲੀਕੇਸ਼ਨ ਹੈ ਉਹ ਲਈ ਹੈਗੀ ਹੈ ਤੇ ਐਜ਼ ਪਰ ਲਾਅ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਸੋ ਇੱਕ ਵੀਡੀਓ ਵੀ ਜਿਹੜੀ ਵਾਇਰਲ ਹੁੰਦੀ ਦਿਖਾਈ ਦਿੰਦੀ, ਜਿਹਦੇ ਵਿੱਚ ਪੋਸਟਰ ਪਾੜਿਆ ਜਾ ਰਿਹਾ, ਉਹ ਵੀ ਇਹਨਾਂ ਵੱਲੋਂ ਵਾਇਰਲ ਕੀਤੀ ਗਈ ਹੈ, ਸਾਹਮਣੇ ਆਈ ਹੈ, ਉਹਦੇ ਤੇ ਕੀ ਕਾਰਵਾਈ ਕੀਤੀ ਜਾ?
ਦੇਖੋ ਜੀ, ਇਹਨਾਂ ਕੋਲ ਵੀਡੀਓ ਅਸੀਂ ਮੈਂ ਹੁਣੇ ਦੇਖੀ ਆ, ਹੁਣੇ ਪੌਣੇ ਛੇ ਦਾ ਹੀ ਵਾਕਿਆ ਇਹ ਹੈਗਾ ਹੈ ਤੇ ਅਸੀਂ ਵੀਡੀਓ ਨੂੰ ਜਾਂਚ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਐਜ਼ ਪਰ ਲਾਅ ਜਿਹੜੀ ਹੈਗੀ ਹੈ ਕਾਰਵਾਈ ਕਰਾਂਗੇ।
ਤੇ ਮੁੱਢਲੀ ਜਾਂਚ 'ਚ ਕੋਈ ਗੱਲ ਸਾਹਮਣੇ ਆਈ ਹੈ ਵੀ ਕਿਸ ਪਾਰਟੀ ਨਾਲ ਬਿਲੋਂਗ ਕਰਦਾ ਸੀ ਬੰਦਾ ਜਿਹਨੇ ਪੋਸਟਰ?
ਨਹੀਂ ਜੀ, ਫਿਰ ਇਹਨਾਂ ਦੇ ਪਬਲਿਕ ਦੇ ਕਹਿਣ ਮੁਤਾਬਕ ਤਾਂ ਅ, ਇਹ ਅਲੱਗ-ਅਲੱਗ ਪਾਰਟੀ ਵਾਈਜ਼ ਬਾਜ਼ੀ ਹੈ, but as a police officer ਮੈਂ ਕਹਿਣਾ ਚਾਹੂੰਗੀ ਮੈਂ ਪ੍ਰੋਪਰ ਇਨਵੈਸਟੀਗੇਟ ਕਰੂੰਗੀ ਤੇ ਜਿਸ ਵੀ ਅ, ਆਦਮੀ ਨੇ ਇਹ ਜਿਹੜਾ ਆਫੈਂਸ ਕੀਤਾ ਹੋਇਆ ਉਹ ਤੇ ਡੈਫੀਨਿਟਲੀ ਚਾਰਜ ਲਾ ਕੇ ਜਿਹੜਾ ਐਜ਼ ਪਰ ਲਾਅ ਪਰਚਾ ਦਰਜ ਕੀਤਾ ਜਾਏਗਾ।
ਸੋ ਆਸ਼ਵਾਸਨ ਦੇ ਕੇ ਧਰਨਾ ਚੁਕਾਇਆ ਗਿਆ।
ਬਿਲਕੁਲ ਜੀ, ਬਿਲਕੁਲ। ਮੈਂ ਸਵੇਰੇ ਆਪਣਾ ਦਸ ਸਾਢੇ ਦਸ ਵਜੇ ਦਾ ਟਾਈਮ ਦਿੱਤਾ ਹੈ ਆਫਿਸ ਦੇ ਵਿੱਚ ਤੇ ਮੋਸਟ welcome, ਆਪਣੀ ਐਪਲੀਕੇਸ਼ਨ ਵੀ ਦੇਣ ਤੇ ਆਪਣੀ ਜਿਹੜੀ ਵੀਡੀਓ ਬਣਾਈ ਹੋਈ ਹੈ ਇਹਨਾਂ ਦੇ ਕਿਸੇ ਅ, ਵਿਅਕਤੀ ਵੱਲੋਂ ਤੇ ਉਹ ਮੇਰੇ ਅਗਾੜੀ ਪ੍ਰੈਜ਼ੈਂਟ ਕਰ ਦੇਣ ਤੇ ਇੱਕ ਵਾਰੀ ਪ੍ਰੋਪਰ ਤਰੀਕੇ ਦੀ ਕਾਰਵਾਈ ਕੀਤੀ ਜਾ ਸਕੇ।
Subscribe to One India channel and never miss an update.